ਸੁਪਰ ਆਈ ਕੇਅਰ ਸੁਪਰ ਸਕੈਨ ਬਿਲਡਿੰਗ ਨੇੜੇ ਗਾਂਧੀ ਹਸਪਤਾਲ ਫਗਵਾੜਾ ਵਿਖੇ ਅੱਖਾਂ ਦਾ ਚੈੱਕਅਪ ਅਤੇ ਆਪਰੇਸ਼ਨਾਂ ਦਾ ਮੁਫਤ ਕੈਂਪ ਲਗਾਇਆ ਗਿਆ, ਜਿੱਥੇ ਡਾਕਟਰ ਵਰੁਣ ਸ਼ਰਮਾ ਸੁਪਰ ਆਈ ਕੇਅਰ ਨੇ ਮਰੀਜ਼ਾਂ ਦਾ ਮੁਫਤ ਚੈੱਕਅਪ ਕੀਤਾ। ਇਸ ਦੌਰਾਨ ਪੰਜਾਹ ਤੋਂ ਵੱਧ ਲੋੜਵੰਦ ਮਰੀਜ਼ਾਂ ਦਾ ਮੁਫਤ ਆਪਰੇਸ਼ਨ ਵੀ ਕੀਤਾ ਗਿਆ। ਇਸ ਮੌਕੇ ਸੇਵਾ ਕਰਤਾ ਬਲੱਡ ਬੈਂਕ ਫਗਵਾੜਾ ਤੋਂ ਸਮਾਜ ਸੇਵਕ ਮਲਕੀਤ ਸਿੰਘ ਰਵੋਤਰਾ, ਪ੍ਰਜਾਪਤੀ ਬ੍ਰਹਮ ਕੁਮਾਰੀ ਈਸ਼ਵਰਿਆ ਵਿਸ਼ਵ ਵਿਦਿਆਲਿਆ ਸੁਭਾਸ਼ ਨਗਰ ਫਗਵਾੜਾ, ਲੀਲਾਵਤੀ ਵਡੇਰਾ ਚੈਰੀਟੇਬਲ ਟਰਸਟ ਫਿਲੌਰ, ਰਕੇਸ਼ ਪਾਸੀ ਫਿਲੌਰ। Doaba Media eighteen ਤੋਂ ਵਿਕਾਸ ਮਨੀ ਦੀ ਰਿਪੋਰਟ।
ਅੱਜ ਵਡੇਰਾ ਪਰਿਵਾਰ ਵੱਲੋਂ ਆਪਣੇ ਬਜ਼ੁਰਗ ਦੀ ਯਾਦ ਦੇ ਵਿੱਚ ਸੁਪਰ ਸਕੈਨ ਦੇ ਵਿੱਚ ਸਥਿਤ ਹਸਪਤਾਲ ਆਈ ਆਪਰੇਸ਼ਨ ਕੈਂਪ ਅਤੇ ਚੈੱਕਅਪ ਕੈਂਪ ਆਯੋਜਿਤ ਕੀਤਾ ਗਿਆ। ਇਹ ਕੈਂਪ ਸਤਿਕਾਰਯੋਗ ਅਨਿਲ ਵਡੇਰਾ ਜੀ, ਜਿਹੜੇ ਕਿ ਐਨ ਆਰ I ਭਰਾ ਹਨ ਅਤੇ ਫਿਲੌਰ ਦੇ ਵਿੱਚ ਉਹ ਇੱਕ ਸਮਾਜਿਕ ਕਰਤਾ ਦੇ ਤੌਰ ਤੇ ਵਿਚਰ ਰਹੇ ਹਨ, ਸੇਵਾ ਕਰ ਰਹੇ ਹਨ। ਇਸ ਪਰਿਵਾਰ ਨੇ ਜਲੰਧਰ ਦੇ ਵਿੱਚ ਜਿਹਦੇ ਬਿਰਧ ਆਸ਼ਰਮ, ਅ, ਗਊਸ਼ਾਲਾ ਇਤਿਆਦਿ ਦਾ ਨਿਰਮਾਣ ਕੀਤਾ ਹੈ। ਇਸ ਦੇ ਨਾਲ ਨਾਲ ਹੀ ਇਹ ਡੀਏਵੀ ਕਾਲਜ ਵੀ ਇਹਨਾਂ ਦੇ ਪਰਿਵਾਰ ਵੱਲੋਂ ਚਲਾਇਆ ਜਾਂਦਾ ਹੈ ਫਿਲੌਰ ਦੇ ਵਿੱਚ। ਸੋ ਇਹ ਪਿਛਲੇ ਸਾਲਾਂ ਦੀ ਤਰ੍ਹਾਂ ਇਸ ਸਾਲ ਵੀ ਇਹ ਕੈਂਪ ਦਾ ਇਹ ਆਯੋਜਨ ਕਰ ਰਹੇ ਹਨ ਔਰ ਇਸ ਆਯੋਜਨ ਕਰਨ ਦੇ ਲਈ blood bank, rotary south East ਅਤੇ ਬ੍ਰਹਮ ਕੁਮਾਰੀ ਵਿਸ਼ਵ ਅ, ਵਿਦਿਆਲਿਆ ਉਹਨਾਂ ਵੱਲੋਂ ਭਰਪੂਰ ਸਹਿਯੋਗ ਮਿਲਿਆ ਔਰ ਇਹ ਕੈਂਪ ਜਿਹੜਾ ਹੈਗਾ ਸਫਲਤਾਪੂਰਵਕ ਸੰਪੰਨ ਹੋ ਰਿਹਾ ਹੈ। ਇਸ ਕੈਂਪ ਦੇ ਵਿੱਚ ਹੁਣ ਤੱਕ ਲਗਭਗ ਸਾਢੇ ਤਿੰਨ ਸੌ ਤੋਂ ਉੱਪਰ ਪੇਸ਼ੈਂਟ ਨੇ ਆ ਕੇ ਆਪਣੀ ਅੱਖਾਂ ਦਾ ਚੈੱਕਅਪ ਕਰਾਇਆ ਹੈ ਔਰ ਉਹਨਾਂ ਦੇ ਵਿੱਚੋਂ ਲਗਭਗ ਚਾਲੀ ਤੋਂ ਉੱਪਰ ਪੰਤਾਲੀ ਪੇਸ਼ੈਂਟ ਉਹ ਨਿਕਲੇ ਹਨ ਜਿਨ੍ਹਾਂ ਦਾ ਆਪਰੇਸ਼ਨ ਹੋਣਾ, ਜਿਹੜਾ ਡਾਕਟਰ ਸਾਹਿਬ ਅੱਜ ਅਤੇ ਕੱਲ੍ਹ ਦੋਨਾਂ ਦਿਨਾਂ ਵਿੱਚ ਆਪਰੇਸ਼ਨ ਕਰਨਗੇ। ਔਰ ਸਾਰੇ ਪੇਸ਼ੈਂਟ ਨੂੰ ਲੋੜ ਅਨੁਸਾਰ ਦਵਾਈਆਂ ਦਿੱਤੀਆਂ ਗਈਆਂ ਹਨ ਔਰ ਨਾਲ ਉਹਨਾਂ ਨੂੰ ਸਪੈਕਟੀਕਲਸ ਵੀ ਪ੍ਰਦਾਨ ਕੀਤੇ ਗਏ ਹਨ। ਸੋ ਇਸ ਕੈਂਪ ਨੂੰ ਸਫਲਤਾ ਪੂਰਵਕ ਨੇਪਰੇ ਚਾੜ੍ਹਨ ਲਈ ਸਾਰੇ ਹੀ ਸ਼ਹਿਰ ਵਾਸੀਆਂ ਦਾ ਭਰਪੂਰ ਸਹਿਯੋਗ ਮਿਲਿਆ ਹੈ। ਸੋ ਮੈਂ ਬੇਨਤੀ ਕਰੂੰਗਾ ਸਭ ਨੂੰ ਕਿ ਕਿਰਪਾ ਕਰਕੇ ਉਹ ਲੋਕ ਜਿਹੜੇ ਕਿ ਆਰਥਿਕ ਪੱਖੋਂ ਆਪਣੀਆਂ ਅੱਖਾਂ ਦਾ ਇਲਾਜ ਨਹੀਂ ਕਰਾ ਸਕਦੇ, ਅੱਖਾਂ ਦਾ ਕੈਟਰੈਕਟ ਦਾ ਆਪਰੇਸ਼ਨ ਕਰਾਉਣਾ ਹੈ, ਉਹ ਕਿਰਪਾ ਕਰਕੇ ਬਲੱਡ ਬੈਂਕ ਆ ਕੇ ਸਾਨੂੰ ਮਿਲਣ। ਅਸੀਂ ਕੋਸ਼ਿਸ਼ ਕਰਕੇ ਉਹਨਾਂ ਦੀਆਂ ਅੱਖਾਂ ਦਾ ਇਲਾਜ ਕਰਾਉਣ ਤੋਂ ਬਾਅਦ ਇੱਦਾਂ ਦੀ ਬਣਾਉਣ ਦੀ ਕੋਸ਼ਿਸ਼ ਕਰਾਂਗੇ ਜੋ ਉਹਨਾਂ ਨੂੰ ਪਰਮਾਤਮਾ ਨੇ ਜਨਮ ਵੇਲੇ ਪ੍ਰਦਾਨ ਕੀਤੀਆਂ ਸੀ, ਤਾਂ ਜੋ ਆਉਣ ਵਾਲੇ ਟਾਈਮ 'ਤੇ ਇਸ ਕੁਦਰਤ ਦਾ ਭਰਪੂਰ ਨਜ਼ਾਰਾ ਉਹ ਲੈ ਸਕਣ। ਇਹਨਾਂ ਸ਼ਬਦਾਂ ਦੇ ਨਾਲ ਵਡੇਰਾ ਪਰਿਵਾਰ ਦਾ ਧੰਨਵਾਦ ਅਤੇ ਸਾਰੇ ਸਹਿਯੋਗੀਆਂ ਦਾ ਧੰਨਵਾਦ ਕਰਦਾ ਹਾਂ। ਸਾਰਿਆਂ ਨੂੰ ਪ੍ਰਾਰਥਨਾ ਇਹੀ ਹੈ ਕਿ ਅੱਖਾਂ ਜਿਹੜੀਆਂ ਹਨ ਇਸ ਦੀ ਸੰਭਾਲ ਕਰਨ ਲਈ ਆਪਣਾ ਉਪਰਾਲਾ ਕਰੋ ਅਤੇ ਜਿੱਥੇ ਸਹਿਯੋਗ ਦੀ ਜ਼ਰੂਰਤ ਹੈ ਸਾਨੂੰ ਮਿਲੋ। ਬਹੁਤ ਬਹੁਤ ਮਿਹਰਬਾਨੀ।